ਪੰਜਾਬ 'ਚ ਜਿਮਨੀ ਚੋਣਾਂ ਦਾ ਜਿੱਦਾਂ ਹੀ ਐਲਾਨ ਹੋਇਆ ਹੈ, ਉਸ ਦੇ ਨਾਲ ਰਾਜਨੀਤੀ ਜਿਹੜੀ ਹੈ ਭਖਦੀ ਨਜ਼ਰ ਆ ਰਹੀ ਹੈ। ਸਰਗਰਮੀਆਂ ਜਿਹੜੀਆਂ ਨੇ ਉਮੀਦਵਾਰਾਂ ਨੇ ਤੇਜ਼ ਕਰ ਦਿੱਤੀਆਂ ਨੇ। ਐਸੀ ਤਰ੍ਹਾਂ ਖਰੜ ਦੇ ਵਾਰਡ ਨੰਬਰ 16 ਦੇ ਐਮਸੀ ਕੇਸਰ ਸਿੰਘ ਦੀ ਅਚਾਨਕ ਮੌਤ ਹੋਣ ਤੋਂ ਬਾਅਦ ਇਹ ਸੀਟ ਜਿਹੜੀ ਹੈ ਖਾਲੀ ਪਈ ਸੀ ਲੰਬੇ ਸਮੇਂ ਤੋਂ, ਤੇ ਇਸ ਚੋਣਾਂ ਦੇ ਮੱਦੇਨਜ਼ਰ ਵਾਰਡ ਨੰਬਰ 16 'ਚ ਵੀ ਜਿਹੜੀਆਂ ਨੇ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਜੂ ਚੰਦਰ ਦੇ ਅੱਜ ਦਫ਼ਤਰ ਦਾ ਉਦਘਾਟਨ ਖਰੜ ਦੀ ਐਮਐਲਏ ਗਗਨ ਅਨਮੋਲ ਮਾਨ ਨੇ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਵਾਰਡ ਨੰਬਰ 16 ਦੇ ਵਿੱਚ, ਜਿੱਥੇ ਗਗਨ ਅਨਮੋਲ ਮਾਨ ਦਫ਼ਤਰ ਦਾ ਉਦਘਾਟਨ ਕਰ ਰਹੇ ਨੇ। ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
ਪਾਤਸ਼ਾਹ, ਆਪ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਨਾਮ ਜੇ ਮੇਰਾ ਮਾਨ ਤਨ ਸ਼ੀਤਲ ਹੋ ਜੇ। ਮਹਾਨ ਵਾਕਾਂ ਅਨੁਸਾਰ ਆਮ ਆਦਮੀ ਪਾਰਟੀ ਦੇ ਮਹਾਰਾਜ ਆਪ ਜੀ ਨੇ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ, ਖੁਸ਼ੀਆਂ ਦਾ ਸਮਾਂ ਬਖਸ਼ਿਸ਼ ਕੀਤਾ, ਜੋ ਕਿ 16 ਨੰਬਰ ਵਾਰਡ ਦੇ ਵਿੱਚ ਸੱਚੇ ਪਾਤਸ਼ਾਹ ਇਲੈਕਸ਼ਨ ਹੋਣ ਜਾ ਰਹੀ ਹੈ। ਪਾਤਸ਼ਾਹ ਜੀ ਇਸ ਸਮੇਂ ਦਫ਼ਤਰ ਦਾ ਉਦਘਾਟਨ ਕਰਨ ਜਾ ਰਹੇ ਨੇ ਬੀਬੀ ਅਨਮੋਲ ਗਗਨ ਮਾਨ, ਜਿਨ੍ਹਾਂ ਤੇ ਆਪ ਜੀ ਨੇ ਮਹਾਨ ਬਖਸ਼ਿਸ਼ ਕਿਰਪਾ ਕੀਤੀ। ਖਰੜ ਹਲਕੇ ਦੀ ਸੱਚੇ ਪਾਤਸ਼ਾਹ ਇਹਨਾਂ ਦੀ ਸੇਵਾ ਬਖਸ਼ਿਸ਼ ਕੀਤੀ, ਜਿੱਤ ਇਹਨਾਂ ਦੀ ਝੋਲੀ ਵਿੱਚ ਪਾਈ। ਆਪ ਜੀ ਦੇ ਸ਼ੁਕਰਾਨਾ ਕਰਦੇ ਸੱਚੇ ਪਾਤਸ਼ਾਹ ਦਫ਼ਤਰ ਦਾ ਉਦਘਾਟਨ ਕਰਨ ਜਾ ਰਹੇ ਨੇ। ਪਿਤਾ ਮਾਤਾ ਕੀ ਅਸੀਸ, ਇਕ ਤਰ੍ਹਾਂ ਵਿਸਰੋ ਹਰ ਹਰ ਸਦਾ ਬਦਲ ਰੀਸ। ਸੇਵਕਾਂ ਨੂੰ ਅਸੀਸਾਂ ਬਖਸ਼ੋ, ਦਫ਼ਤਰ ਦਾ ਉਦਘਾਟਨ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਇਹਨਾਂ ਦੇ ਵੱਲੋਂ ਸੱਚੇ ਪਾਤਸ਼ਾਹ ਬੀਬੀ ਅੰਜੂ ਚੰਦਰ ਜੀ ਨੂੰ ਸੱਚੇ ਪਾਤਸ਼ਾਹ 16 ਨੰਬਰ ਵਾਰਡ ਦੇ ਵਿੱਚ ਜੋ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੀ ਟਿਕਟ ਦਿੱਤੀ ਹੈ। ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ 'ਚ ਸਾਰੀਆਂ ਸੰਗਤਾਂ ਦੀ ਅਰਦਾਸ ਹੈ। ਬੀਬੀ ਅੰਜੂ ਚੰਦਰ ਜੀ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਇਹਨਾਂ ਨੂੰ ਮਹਾਰਾਜ ਜਿਤਾਉਣਾ, ਆਪ ਜੀ ਨੇ ਮਿਹਰ ਕਰਨੀ, ਇਹਨਾਂ ਦੀ ਜਿੱਤ ਬੀਬੀ ਅਨਮੋਲ ਗਗਨ ਮਾਨ ਜੀ ਦੀ ਝੋਲੀ ਵਿੱਚ ਪਾਉਣੀ। ਮਹਾਰਾਜ ਆਪਣੀ ਸੇਵਾ ਆਪ ਕਰਾਉਣੀ, ਚੜ੍ਹਦੀਆਂ ਕਲਾ ਦੀਆਂ ਦਾਤਾਂ ਬਖਸ਼ਣੀਆਂ, ਖੁਸ਼ੀਆਂ ਬਖਸ਼ੋ। ਸਹੀ ਪਿਆਰੇ ਨੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਸਾਹਮਣੇ ਆ ਜਾਓ। ਜੋ ਪਿੱਛੇ ਵੀ ਖੜੇ ਨੇ ਮੇਰੇ ਵੀਰ, ਸਾਰੇ ਸਾਹਮਣੇ ਆ ਜਾਓ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਹਲਕੇ ਤੋਂ ਮੈਡਮ ਅਨਮੋਲ ਗਗਨ ਮਾਨ ਜੀ ਨੂੰ ਬੇਨਤੀ ਕਰਦਾ।
ਮੈਡਮ ਅਨਮੋਲ ਗਗਨ ਮਾਨ ਜੀ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਹੀ ਉਹਨਾਂ ਦੇ ਵਰਕਰ, ਵਲੰਟੀਅਰ, ਅਹੁਦੇਦਾਰ ਤੇ ਸਮੂਹ ਕਾਉਂਸਲ ਸਾਹਿਬਾਨ ਤੇ 16 ਨੰਬਰ ਵਾਰਡ ਦੇ ਸ਼ਹਿਰ ਵਾਸੀ, ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਲਾਉਂਦੀ ਹਾਂ ਕਿ ਮੈਂ ਪੂਰੀ ਮਿਹਨਤ ਨਾਲ ਉਹਨਾਂ ਦੇ ਵਿਸ਼ਵਾਸ ਖਰੀ ਉਤਰਾਂਗੀ ਤੇ ਦਿਨ ਰਾਤ ਅਸੀਂ ਮਿਹਨਤ ਕਰਾਂਗੇ, ਜਿਹੜੇ ਵੀ ਕੰਮ ਕਹੇ ਨੇ ਉਹਨਾਂ ਨੂੰ ਪੂਰਾ ਕਰਾਂਗੇ, ਲੋਕਾਂ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਜਸਵੀਰ ਚੰਦਰ ਜੀ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਉਹ ਵੀ ਆਪਣੇ ਜਿਹੜੇ ਵਿਚਾਰ ਹੈ ਉਹ ਸਾਂਝੇ ਕਰਨਗੇ। ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਆ ਜਾਓ ਸਾਰੇ, ਅੱਗੇ ਪਿੱਛੇ ਖੜੇ ਨੇ, ਤਾਂ ਜੋ ਆਪਾਂ ਕਾਰਵਾਈ ਸਹੀ ਤਰੀਕੇ ਨਾਲ।
ਵਾਰਡ ਨੰਬਰ 16 ਖਰੜ ਦੇ ਵਿੱਚ ਅਸੀਂ ਆਪਣੇ ਉਮੀਦਵਾਰ ਅੰਜੂ ਚੰਦਰ ਜੀ ਦਾ ਜਿਹੜਾ ਅੱਜ ਅਨਾਉਂਸ ਕੀਤਾ ਹੈ, ਦਫ਼ਤਰ ਦਾ ਉਦਘਾਟਨ ਕੀਤਾ ਹੈ। ਇਹ ਖਰੜ ਦੇ ਸਾਬਕਾ ਪ੍ਰਧਾਨ ਰਹੇ ਨੇ, ਇੱਥੇ ਲੋਕਾਂ ਨੂੰ ਸੇਵਾਵਾਂ ਇਹਨਾਂ ਨੇ ਦਿੱਤੀਆਂ ਸੀ। ਸਾਡੇ ਸਮੂਹ ਵਲੰਟੀਅਰਸ ਦੀ, ਪੂਰੇ ਆਮ ਆਦਮੀ ਪਾਰਟੀ ਦੀ ਟੀਮ ਦੀ ਜਿਹੜੀ ਰਾਏ ਦੇ ਅਨੁਸਾਰ, ਉਹਨਾਂ ਦੇ ਸਰਵੇ ਦੇ ਅਨੁਸਾਰ ਤੇ ਅੰਜੂ ਚੰਦਰ ਜੀ ਨੂੰ ਚੁਣਿਆ ਗਿਆ ਹੈ। ਲੋਕਾਂ ਦੀ ਮੰਗ ਉੱਤੇ ਇਹਨਾਂ ਨੂੰ ਚੁਣਿਆ ਗਿਆ ਹੈ। ਸੋ ਮੈਂ ਬਹੁਤ ਬਹੁਤ ਅੰਜੂ ਚੰਦਰ ਜੀ ਨੂੰ, ਪ੍ਰਿੰਸੀਪਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਸਾਡੇ ਪਰਿਵਾਰ ਵਿੱਚ ਉਹਨਾਂ ਨੇ ਵਾਧਾ ਕੀਤਾ ਹੈ। ਅਸੀਂ ਤਾਂ ਚਾਹੁੰਦੇ ਹਾਂ ਕਿ ਹਰ ਬੰਦਾ ਆਮ ਆਦਮੀ ਪਾਰਟੀ ਦੇ ਵਿੱਚ ਹੋਵੇ, ਇੱਕ ਚੰਗੀ ਸੋਚ ਨੂੰ ਅਪਣਾਵੇ, ਚੰਗੀ ਰੀਹ ਉੱਤੇ ਚੱਲੇ ਤੇ ਚੰਗੇ ਲੋਕਾਂ ਦਾ, ਜਦੋਂ ਤਜਰਬੇਕਾਰ ਲੋਕਾਂ ਦਾ, ਜਿਹੜੇ ਸਮਾਜ ਲਈ ਕੰਮ ਕਰਨਾ ਚਾਹੁੰਦੇ ਆ, ਸਾਥ ਹੁੰਦਾ ਤੇ ਉਹ ਲੋਕਾਂ ਦੇ ਭਲੇ 'ਚ ਹੀ ਜਾਂਦਾ। ਸੋ ਅਸੀਂ ਇਹਨਾਂ ਨੂੰ ਇਸੇ ਮੁੱਦੇ ਉੱਤੇ ਲੈ ਕੇ ਆਏ ਹਾਂ ਕਿ ਅਸੀਂ ਡਿਵੈਲਪਮੈਂਟ ਕਰਨੀ ਹੈ ਖਰੜ ਦੀ, ਤੇਜ਼ੀ ਨਾਲ ਕਰਨੀ ਹੈ। ਸਮਾਂ ਇੱਕ ਇੱਕ ਦਿਨ ਕਰਕੇ ਵੀ ਲੰਘਦਾ ਹੈ, ਕੰਮ ਲੋਕਾਂ ਦੇ ਨਹੀਂ ਰੁਕਣੇ ਚਾਹੀਦੇ ਆ। ਇਹ ਖਰੜ ਦੇ ਲੋਕ ਭਲੀ ਭਾਂਤੀ ਜਾਣਦੇ ਆ ਕਿ ਮੇਰਾ ਜਿਹੜਾ ਏਜੰਡਾ ਹੈ ਬਤੌਰ ਐਮਐਲਏ, ਉਹਨਾਂ ਦੀ ਬੇਟੀ, ਉਹਨਾਂ ਦੀ ਭੈਣ ਹੋਣ ਦੇ ਨਾਤੇ ਉਹਨਾਂ ਦੀ ਇੱਕ ਜ਼ਿੰਮੇਵਾਰ ਅਹੁਦੇ ਤੇ ਬਿਠਾਇਆ ਮੈਨੂੰ। ਖਰੜ ਦੀ ਡਿਵੈਲਪਮੈਂਟ ਬਹੁਤ ਜ਼ਰੂਰੀ ਹੈ ਜੀ। ਵੱਡੇ ਵੱਡੇ, ਚਾਹੇ ਉਹ ਕਜੌਲੀ ਵਾਟਰ ਵਰਗੇ ਪ੍ਰੋਜੈਕਟ ਪਾਸ ਹੋਏ ਨੇ, ਐਸਟੀਪੀ ਪਾਸ ਹੋਇਆ ਹੈ, ਖਰੜ ਦੇ ਵਿੱਚ ਬਿਜਲੀ ਦੇ ਕੰਮ 30-35 ਕਰੋੜ ਦੇ ਹੋ ਗਏ ਹੈ, ਬਟ ਜਿਹੜੇ ਖਰੜ ਦੇ ਵਾਰਡਾਂ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਕੰਟਰੋਲ ਕਰਨਾ, ਕਾਬੂ 'ਚ ਕਰਨਾ, ਤੇਜ਼ੀ ਨਾਲ ਕੰਮ ਨੂੰ ਕਰਨਾ ਬੜਾ ਜ਼ਰੂਰੀ ਹੈ। ਤੇ ਮੇਰਾ ਮੁੱਦਾ ਇੱਕ ਹੀ ਹੈ, ਡਿਵੈਲਪਮੈਂਟ, ਡਿਵੈਲਪਮੈਂਟ ਤੇ ਡਿਵੈਲਪਮੈਂਟ। ਸੋ ਮੈਂ ਅੰਜੂ ਚੰਦਰ ਜੀ ਨੂੰ ਅੱਜ ਹੀ ਉਹਨਾਂ ਦੀਆਂ, ਮੈਨੂੰ ਪੂਰੀ ਉਮੀਦ ਹੈ ਕਿ ਇਹ ਇੱਕ ਜੇਤੂ ਉਮੀਦਵਾਰ ਨੇ।
ਲੋਕਾਂ ਦੀ ਡਿਮਾਂਡ ਦੇ ਵਿੱਚ ਸੀਗੇ, 16 ਨੰਬਰ ਵਾਰਡ ਚਾਹੁੰਦਾ ਸੀ ਕਿ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਜਾਵੇ। ਮੈਂ ਆਪਣੇ ਸਮੁੱਚੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ, ਮੈਡਮ ਦੀ ਟੀਮ ਨੂੰ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਨਾਲ ਜੁੜਨ ਉੱਤੇ ਉਹਨਾਂ ਦਾ, ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਿੰਸੀਪਲ ਸਾਹਿਬ ਦਾ ਜੀ ਆਇਆਂ ਨੂੰ ਕਰਦੇ ਆ ਜੀ।
ਇਹ ਵਾਰਡ ਨੰਬਰ 16 ਦੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਕਿ ਤੁਸੀਂ ਅੰਜੂ ਚੰਦਰਾ ਜੀ ਨੂੰ ਪਾਰਟੀ ਵੱਲੋਂ ਉਤਾਰਿਆ ਗਿਆ ਹੈ।
ਜੀ ਬਿਲਕੁਲ, ਦੇਖੋ, ਲੋਕਾਂ ਦੀ ਆਵਾਜ਼ ਨੂੰ ਹੀ ਅਸੀਂ ਚੁਣਦੇ ਹਾਂ। ਲੋਕ ਜਿਸ ਨੂੰ ਚਾਹੁੰਦੇ ਨੇ, ਇਹਦਾ ਮਤਲਬ ਉਹਨੇ ਕੰਮ ਕੀਤੇ ਨੇ ਵਾਰਡ ਦੇ ਲਈ। ਲੋਕ ਜਿਸ ਨੂੰ ਚਾਹਣ, ਉਹਦੇ ਅਸੀਂ ਨਾਲ ਆ ਜੀ। ਤੇ ਜਿਹਨੂੰ ਵੀ ਅਸੀਂ ਲੈ ਕੇ ਆਉਂਦੇ ਆ, ਇੱਕ ਹੀ ਗੱਲ ਤੇ ਲੈ ਕੇ ਆਉਣੇ ਵੀ ਡਿਵੈਲਪਮੈਂਟ ਕਰਾਉਣੀ ਹੈ, ਮੁੱਦਾ ਡਿਵੈਲਪਮੈਂਟ ਰੱਖਿਓ, ਧਿਆਨ ਡਿਵੈਲਪਮੈਂਟ ਉੱਤੇ ਰੱਖਿਓ। ਤੇ ਇਹਨਾਂ ਨੇ ਮੈਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਅਸੀਂ ਮਿਹਨਤ ਕਰਾਂਗੇ, ਮਿਹਨਤ ਕਰਕੇ ਜਿਹੜਾ ਲੋਕਾਂ ਦੇ ਕੰਮ ਆ ਉਹ ਅਸੀਂ ਕਰਵਾਉਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਏ ਅੱਜ ਦੇ ਮੁੱਖ ਮਹਿਮਾਨ ਮੈਡਮ ਅਨਮੋਲ ਗਗਨ ਮਾਨ ਜੀ, ਐਮਐਲਏ, ਸਾਬਕਾ ਮੰਤਰੀ, ਔਰ ਉਹਨਾਂ ਦੇ ਬ੍ਰਦਰ, ਬਾਕੀ ਜਿਹੜੇ ਵੀ ਅਹੁਦੇਦਾਰ ਹੈ, ਅਮਨ ਜੀ, ਜਿੰਨੇ ਵੀ ਜ਼ੋਨਾਂ ਦੇ ਪ੍ਰਧਾਨ ਹੈ, ਸਾਰੇ ਬੰਦਿਆਂ ਦਾ ਨਾਂ ਲੈਣਾ ਥੋੜਾ ਮੇਰੇ ਗੱਲ ਦਾ ਗੁੱਸਾ ਨਹੀਂ ਕਰਿਓ ਸਾਰੇ, ਉਹ ਟਾਈਮ ਬਹੁਤ ਘੱਟ ਹੈ। ਤੇ ਜੋ ਵੀ ਤੁਸੀਂ ਪਾਰਟੀ ਵਰਕਰਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਇਹ ਇਮਾਨਦਾਰੀ ਵਾਲੀ ਗੱਲ ਹੈ ਕਿ ਵੀ ਤੁਸੀਂ ਵਿਸ਼ਵਾਸ ਤੁਹਾਡਾ ਜਿਹੜਾ ਹੈ, ਉਹ ਇੰਨਾ ਖਰਾ ਉਤਰੇਗਾ ਕਿ ਅਸੀਂ ਆਪਣੇ ਆਪ ਨੂੰ ਵੀ ਵੇਚ ਦਿਆਂਗੇ। ਤੁਹਾਡੇ ਕਿਸੇ ਵੀ ਵਰਕਰ ਦੇ ਪ੍ਰੋਗਰੈਸ, ਜਿੱਥੇ ਤੁਸੀਂ ਕਹੋਗੇ ਉੱਥੇ ਪ੍ਰੋਗਰੈਸ ਹੋਏਗੀ, ਕਿਉਂਕਿ ਪਾਰਟੀ ਨੂੰ ਮਜ਼ਬੂਤ ਕਰਨਾ ਇੱਕ ਵਰਕਰ ਦੀ ਡਿਊਟੀ ਆ। ਅਸੀਂ ਵੀ ਹੁਣ ਪਾਰਟੀ ਦੇ ਵਰਕਰ ਆ। ਨਵੇਂ ਪੁਰਾਣੇ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਕਈ ਵਾਰੀ ਆਪਾਂ ਸਮੇਂ ਦੀ ਹਾਲਾਤਾਂ ਦੇ ਮੁਤਾਬਕ ਕੋਈ ਡਿਸੀਜਨ ਲੈਣੇ ਪੈਂਦੇ ਆ। ਮੇਰੇ ਮੁਤਾਬਕ ਇਸ ਟਾਈਮ ਜਿਹੜੀ ਇਮਾਨਦਾਰ ਪਾਰਟੀ ਆ, ਆਮ ਆਦਮੀ ਪਾਰਟੀ, ਬਹੁਤ ਬਹੁਤ ਹੀ ਜ਼ਿਆਦਾ ਇਮਾਨਦਾਰ ਹੈ ਔਰ ਇਹ ਕੰਮ ਕਰਾਉਣਾ ਚਾਹੁੰਦੇ ਆ ਔਰ ਉਸ ਨਾਲ ਜੁੜ ਕੇ ਅਸੀਂ ਲੋਕਾਂ ਦਾ, ਸ਼ਹਿਰ ਦਾ ਵਿਕਾਸ ਕਰਾਈਏ ਔਰ ਮੈਡਮ ਅਨਮੋਲ ਗਗਨ ਮਾਨ ਜੀ ਨੂੰ ਆਉਂਦੇ ਟਾਈਮ ਫਿਰ ਅਸੀਂ ਹੋਰ ਮਜ਼ਬੂਤ ਕਰੀਏ। ਇਹੀ ਸਾਡੀ ਮਨਸਾ ਹੈ। ਤੁਸੀਂ ਵਿਸ਼ਵਾਸ ਕੀਤਾ, ਸਾਰੇ ਵਰਕਰਾਂ ਨੇ, ਸਭ ਨੇ ਸਾਥ ਦੇਣ ਦਾ ਵਾਅਦਾ ਕੀਤਾ।
ਅੱਜ ਗਗਨ ਅਨਮੋਲ ਮਾਨ ਦੇ ਵੱਲੋਂ ਅੰਜੂ ਚੰਦਰ ਨੂੰ ਕੈਂਡੀਡੇਟ ਐਲਾਨ ਦਿੱਤਾ ਗਿਆ ਹੈ ਤੇ ਉਸ ਦੇ ਦਫ਼ਤਰ ਦਾ ਵੀ ਉਦਘਾਟਨ ਕੀਤਾ ਹੈ। ਉਹਨਾਂ ਗੱਲਬਾਤ ਕਰਦੇ ਹੋਇਆਂ ਕਿਹਾ ਕਿ ਸ਼ਹਿਰ ਦੇ ਵਿੱਚ ਜਿਹੜੀ ਹੈ ਡਿਵੈਲਪਮੈਂਟ ਬਿਲਕੁਲ ਠੰਡੀ ਪਈ ਸੀ, ਕੋਈ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ, ਜਿਸ ਕਾਰਨ ਹੁਣ ਵਾਰਡ ਨੰਬਰ 16 ਦੇ ਉਮੀਦਵਾਰ ਅੰਜੂ ਚੰਦਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ ਤੇ ਲੋਕਾਂ ਦੇ ਵਿੱਚ ਵੀ ਇਹਨਾਂ ਨੂੰ ਦੇਖਣ ਦਾ ਭਾਰੀ ਉਤਸ਼ਾਹ ਸੀ, ਕਿਉਂਕਿ ਇਹ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ। ਹੁਣ ਦੇਖਣਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਅੰਜੂ ਚੰਦਰ ਨੂੰ ਕੈਂਡੀਡੇਟ ਐਲਾਨ ਦਿੱਤਾ ਗਿਆ ਹੈ, ਲੋਕ ਇਹਨਾਂ ਦੇ ਉੱਤੇ ਕਿੰਨਾ ਕੁ ਭਰੋਸਾ ਕਰਦੇ ਨੇ, ਦੁਬਾਰਾ ਕਿੰਨੀ ਵੋਟਾਂ ਨਾਲ ਇਹ ਜਿੱਤਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।